ਫੋਨ ਆਵਾਜ਼ ਮਾਰਤੀ, ਲਾ ਦੇ ਹੁਣ ਇਹਨਾਂ ਨੂੰ ਲੀਰਾਂ ਫੜਾਈਆਂ ਨੇ। ਚਲੋ, ਜਿਹੜਾ ਕੰਮ ਇੱਕ ਮਹੀਨਾ ਪਹਿਲਾਂ ਹੋਣਾ ਚਾਹੀਦਾ, ਦੋ ਮਹੀਨੇ ਪਹਿਲਾਂ, ਹੁਣ ਬੰਦਾ ਕਰ ਰਿਹਾ ਹੈ। ਲੋ ਜੀ, ਧੋਤਾ ਇਹਦਾ, ਉਹ ਮਸ਼ੀਨ ਲਾ ਲਈ, ਹੁਣ ਟਰੈਕਟਰ ਲਾ ਲਿਆ ਹੁਣ ਖਾਲੀ। ਤੇ ਹਾਂਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ। ਮੈਂ ਪਨੀਰੀ ਦੇਖਣ ਚੱਲੇ ਆ ਮੋਟਰ ਦੇ ਨੂੰ। ਕੱਲ ਪੰਪ ਦਾ ਪੈਪ ਖਰਾਬ ਹੋ ਗਈ, ਪੈਪ ਲਿਆਂਦੀ ਆ ਟਰੈਕਟਰ ਸੁਪਰ ਸੀਡਰ ਧੋਣ ਵਾਲਾ ਥੱਲੇ ਥੋੜ੍ਹਾ ਜਿਹਾ ਪੈਪ ਚੂਹੇ ਖਾ ਗਏ ਉਹਦੀ। ਅਜੇ ਬੱਦਲ ਦੇਖੋ ਕਿੰਨੇ ਘੈਂਟ ਬਣੇ ਹੋਏ ਨੇ, ਇਹਨੂੰ ਕਹਿੰਦੇ ਕੁਦਰਤ, ਵੱਟਾਂ ਬਣਾਈਆਂ ਹੋਈਆਂ ਰੱਬ ਦੀਆਂ। ਚੱਲਦੇ ਆ ਫਿਰ, ਆਉਂਦਾ ਹਜੇ ਸਮਾਨ ਚੱਕ ਕੇ ਉੱਧਰੋਂ। ਲੋ ਜੀ, ਸ਼ਲਗਮ ਚੱਲਦਾ, ਸ਼ਲਗਮ ਖਾਣ ਵਾਲੀ ਚੀਜ਼ਾਂ ਨੇ, ਵਧੀਆ ਚੀਜ਼ਾਂ ਨੇ। ਮੂਲੀ ਹੋ ਗਈ, ਸ਼ਲਗਮ ਹੋ ਗਏ। ਵਿਊ ਚੈੱਕ ਕਰੋ ਮੈਂ। ਲੋ ਜੀ, ਆ ਗਿਆ ਹਜੇ ਮੋਟਰ ਤੈਨੂੰ। ਜਮੀ ਇੱਧਰ ਵੀ ਵਾਢਾ ਸ਼ੁਰੂ ਕਰਤਾ ਜਮੀ ਦਾ। ਹੁਣ ਕੱਚੀ ਕੱਚੀ ਵੱਢੀ ਜਾਊ, ਫਿਰ ਇਹ ਫੁੱਟੇ ਆਉਂਦੀ ਆ ਤੇ ਮਗਰ ਫੁੱਟਣ ਵੀ ਲੱਗ ਗਏ ਨਾਲ ਦੀ ਨਾਲ। ਜੇ ਹੋ ਜੇ ਪੱਕੀ ਫੇਰ ਨਹੀਂ ਗੱਲ ਬਣਦੀ, ਫਿਰ ਹੁਣ ਦੋ ਵਾਢਾਂ ਤੇ ਦੇ ਜੂ ਇਹ। ਪੱਕੀ ਵੇਲੇ ਤੂੜੀ ਦੀ ਘੱਟ ਲੋੜ ਪੈਂਦੀ ਆ, ਕੱਚੀ ਕੱਚੀ ਚਰ ਜੂ, ਫਿਰ ਫੁੱਟਣ ਲੱਗ ਗਈ ਤੇ ਫਿਰ ਤੂੜੀ ਦੀ ਲੋੜ ਘੱਟ ਪੈਂਦੀ ਆ। ਲੋ ਜੀ, ਆਹ ਪੈਪ ਲਿਆਂਦੀ ਸੀ ਕੱਲ੍ਹ, ਆਹ ਫਿਲਟਰ ਵੀ ਲਵਾ ਕੇ ਲਿਆਂਦਾ ਸੀ ਉਹਨੂੰ ਧੋਣ ਵਾਲੇ ਨੂੰ। ਇਹ ਚੀਜ਼ ਸਹੀ ਹੈ ਯਾਰ, ਹੁਣ ਹਜ਼ਾਰ ਰੁਪਈਆ ਲੱਗ ਗਿਆ, ਦਸ ਸਾਲ ਚੱਲ ਗਈ ਆ। ਆਹ ਦੇਖੋ ਪੈਪ ਐਂ ਚੂਹੇ ਖਾ ਗਏ ਇਹਦੀ, ਅੱਗੇ ਨਹੀਂ ਕਦੇ ਖਾਧੀ ਇੰਨੇ ਚਿਰਾਂ 'ਚ, ਉੱਥੇ ਹੀ ਖੜਦਾ, ਸਾਰੇ ਚੂਹੇ ਹੀ ਵੱਢ ਗਿਆ। ਆਹ ਛੋਟੇ ਛੋਟੇ ਦੰਦੇ ਜਿਹੇ ਬਣਾਏ ਵੇ, ਅੱਜ ਤੱਕ ਨਹੀਂ ਵੱਢੀ, ਪਹਿਲੀ ਵਾਰੀ ਆਹ ਕੰਮ ਕਰਿਆ ਚੂਹਿਆਂ ਨੇ। ਫਿਰ ਕੱਲ੍ਹ ਨਾਲੇ ਪਹਿਲਾਂ ਲੀਕ ਵੀ ਹੋ ਗਈ ਸੀ। ਆਹ ਚੀਜ਼ਾਂ ਹੁਣ ਓਕੇ ਕਰਾ ਲੈਂਦੀਆਂ, ਫਿੱਟ ਕਰਦੇ ਹਾਂ ਤੇ ਚਲਾ ਕੇ ਦੇਖਦੇ ਹਾਂ। ਆਹ ਪਿਆ ਕਮਰਾ ਸਿਰਫ ਗਿਆਰਾਂ ਬਾਰਾਂ ਸਾਲ ਹੋ ਗਏ ਪਏ ਨੂੰ, ਲਿਆਂਦੇ ਨੂੰ, ਪੂਰਾ ਵਧੀਆ ਵਰਕ ਕਰਦਾ। ਕੇਰਾਂ ਦੇ ਬੁਸ਼ ਬਸ ਜੇ ਪਵਾਤੇ ਸੀ ਤੇ ਅਲਾਈਨਮੈਂਟ ਇਹਦੀ ਥੋੜ੍ਹੀ ਟੇਢੀ ਆ, ਪਰ ਬੈਲਟ ਟਾਈਟ ਕਰੀ ਹੋਈ ਆ, ਫਿੱਟ ਕਰਦੇ ਆ। ਤੇ ਮੈਨੂੰ ਲੱਗਦਾ ਨਿਊਜ਼ ਉਹ ਵੀ ਨਹੀਂ ਲੈ ਕੇ ਆਇਆ ਹੁਣ ਚੱਕ ਕੇ ਉਹਦੀ। ਆਹ ਨਵੀਂ ਲਿਆਂਦੀ ਆ, ਕੱਲ੍ਹ ਇਹਨੇ ਤੋੜ ਹੀ ਦਿੱਤੀ ਸੀ। ਖੋਲ੍ਹਣ ਲੱਗੇ ਨੇ ਬਾਈ ਜੀ ਨੇ ਕੰਨੀ ਵਿੱਚ ਛੱਡਤਾ, ਇੱਥੋਂ ਤੋੜ ਲਈ। ਆਹ ਤਾਂ ਬੰਦ ਆ। ਕਰਦੇ ਆ ਬਾਕੀ ਫਿੱਟ, ਖੋਲ੍ਹਦੇ ਆ ਫੇਰ ਉਹ ਤੇ ਪਿਆ ਉਹ ਹੈਗਾ ਪਿਆ। ਹੁਣ ਵਧੀਆ ਲਪੇਟ ਕੇ ਦਿੱਤੀ ਭਾਈ ਨੇ।
ਆ ਫਿਲਟਰ ਦੀ ਜ਼ਰੂਰਤ ਰਹਿੰਦੀ ਯਾਰ, ਨਹੀਂ ਤਾਂ ਗੰਦਾ ਪਾਣੀ ਖਿੱਚੀ ਜਾਂਦੇ। ਦੇਖੀ ਕਿੰਨਾ ਕੁ ਵੱਡੀ ਫਿਲਟਰ ਵਾਲੀ ਪਾਈਪ, ਪਰ ਉਹ ਤਾਂ ਟੁੱਟ ਗਈ ਸੀਗੀ, ਇੱਥੋਂ ਹੀ ਪਤਾ ਲੱਗ ਜੂ। ਇਹ ਪਹਿਲਾਂ ਵਾਲੀ ਨਾਲੋਂ ਵੱਡੀ ਲਿਆਂਦੀ ਆ ਵੀ ਤੇ ਉਹ ਵੀ। ਪਹਿਲਾਂ ਵੀਹ ਫੁੱਟ ਸੀ, ਹੁਣ ਪੱਚੀ ਲਿਆਂਦੀ ਆ। ਆਹ ਦਸ ਕੁ ਫੁੱਟ ਸੀ, ਆ ਪੰਦਰਾਂ ਕਰਤੀ। ਉਨੀ ਇਹਦੀ ਦੂਰੀ ਵੱਧ ਜਾਂਦੀ ਆ, ਫਿਰ ਦੂਰ ਖੜਨ ਲੱਗ ਜੂ ਯਾਰ। ਤੇ ਆਹ ਬਾਸਲ ਇਹਦੇ ਲਾ ਦਈਏ, ਬਾਸਲ ਇਹਦੇ ਵਿੱਚ ਹੈਗੀ ਆ, ਆਹ ਨਵੀਂ ਬਾਸਲ ਇਹਦੇ ਵਿੱਚ ਹੈਗੀ ਆ। ਆਹ ਤਾਂ ਇੱਥੇ ਫਿੱਟ ਕਰਦੀ ਜਿਹਨੇ ਪਾਣੀ ਖਿੱਚਣਾ ਪੰਪ ਨੇ। ਹੁਣ ਲੀਕ ਨਹੀਂ ਹੋਊ ਯਾਰ, ਪਹਿਲਾਂ ਬਹੁਤ ਲੀਕ ਹੋਣ ਲੱਗ ਗਈ ਸੀ। ਇੱਥੋਂ ਜੜ ਚੋਂ ਲੀਕ ਸੀ, ਫਿਰ ਆਹ ਵੀ ਲੀਕ ਸੀਗੀ, ਵੀ ਚਿਰ ਹੋ ਗਿਆ। ਆਹ ਤਾਂ ਨਿਕਲ ਹੀ ਜਾਂਦੀ ਸੀ ਬਾਹਰ, ਚਲਦੀ ਚਲਦੀ ਬਾਹਰ ਨਿਕਲ ਆਉਂਦੀ ਸੀ। ਫਿਰ ਇਹਨੂੰ ਕਲੈਂਪ ਲਾ ਕੇ ਖੜਾਈ ਹੋਈ ਸੀ। ਹੁਣ ਓਕੇ ਰਿਪੋਰਟ ਤਾਂ ਹੋ ਗਈ ਆ, ਹੁਣ ਚਾਰ ਪੰਜ ਸਾਲ ਫੇਰ ਨਹੀਂ ਕਿਤੇ ਜਾਂਦੀ ਹੈ। ਚਾਬੀ ਵਾਲਾ ਝੋਲਾ ਚੱਕੀਏ। ਇਹ ਹੈਗੀ ਓਰੀਐਂਟ ਦੀ ਪਾਈਪ, ਸਹੀ ਨਹੀਂ। ਹੁਣ ਉਹਨੂੰ ਪੁੱਛਣਾ ਪਊ ਜਿਹਨੂੰ ਦੇਖਾਂ ਉੱਥੇ ਕੁਰਸੀ ਤੇ ਨਹੀਂ ਧਰ ਗਿਆ ਬਾਲ, ਬਾਲ ਵੀ ਨਾਲ ਹੀ ਲਿਆਂਦੇ ਸੀ, ਨਹੀਂ ਤਾਂ ਉਹਨੂੰ ਫੋਨ ਲਾ ਕੇ ਪੁੱਛਣਾ ਪਊ। ਆ ਬਾਲ ਆਦੇ ਜੇਬ 'ਚ ਹੀ ਪਾਈ ਫਿਰਦਾ, ਦੱਸ ਤੂੰ ਇੱਥੇ ਧਰ ਜਾ। ਹੁਣ ਉਹਦਾ ਫਿੱਟ ਕਰੀ ਹੁੰਦੀ ਪਾਈਪ। ਉਹ ਦੂਜੀ ਪਾਈਪ ਕਿੱਥੇ ਜਿਹੜੀ ਟੁੱਟੀ ਹੋਈ ਆ? ਇਹਦੇ ਨਾਲ ਦੋ ਕੁ ਫੁੱਟ ਵੱਡੀ ਆ। ਦੇਖੋ ਆਹ ਹੁਣ ਇੱਥੇ ਟਿਊਬਾਂ ਲਪੇਟੀਆਂ ਜੀ, ਪ੍ਰੈਸ਼ਰ ਬਣਨੋਂ ਹੀ ਹਟ ਗਿਆ ਸੀਗਾ, ਲੀਕ ਇੰਨੀ ਹੋ ਗਈ ਸੀ ਪਾਈਪਾਂ। ਹੁਣ ਨਜ਼ਾਰਾ ਦਊਗਾ। ਆਹ ਪਿਆ ਬਾਲ, ਹੁਣ ਇਹਦਾ ਪਹਿਲਾਂ ਇਹ ਤੋੜ ਕੇ ਗਏ ਤੇ ਹਾਂ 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 ਪਹਿਲਾਂ ਇਹਦਾ ਕੰਨ ਜਿਹਾ ਹੱਥ 'ਚ ਹੀ ਆ ਗਿਆ, ਆਹ ਦੇ ਅੱਡ ਹੋਇਆ ਪਿਆ। ਤੇ ਹੁਣ ਨਵਾਂ ਬਾਲ ਲਿਆਂਦਾ, ਇਹਨੂੰ ਕਰਦੇ ਆ ਫਿੱਟੇ ਤੇ ਧਾਗਾ ਵੀ ਲਾਉਣਾ ਪਊ ਪਰ ਇਹਨੂੰ। ਲੋ ਵੀ ਗੇਟ ਵਾਲਾ ਵੀ ਫਿੱਟ ਹੋ ਗਿਆ। ਆ ਇਹ ਚੋਂ ਬਾਸਲ ਕੱਢਣੀ ਆ, ਬਾਸਲ ਦੇ ਵਿੱਚ ਜੰਮੀ ਪਈ ਐ, ਨਵੀਂ ਬਾਸਲ ਪਾ ਦਾਂਗੇ, ਕਿਉਂਕਿ ਰਬੜ ਜੀ ਸੀਲ ਕਹਿੰਦੇ ਨੇ ਆਪਾਂ, ਸੀਲ ਜੰਮੀ ਪਈ ਐ, ਨਵੀਂ ਪਾ ਦਿੰਦੇ ਹਾਂ, ਕਿਉਂਕਿ ਫਿਰ ਇਹਦਾ ਖਰਾਬ ਹੋਈ ਪਈ ਆ, ਪਾਣੀ ਫੇਰ ਲੀਕ ਕਰੂ। ਵਾਹਿਗੁਰੂ। ਤਾਰਾਂ ਦਾ ਲਾ
ਪਹਿਲਾਂ ਚੈੱਕ ਕਰਦਾ ਮੈਂ, ਹੈਗੇ ਆ ਕਿੱਥੇ ਆ।
ਨਹੀਂ ਤਾਂ ਛੋਟੀ ਰਹਿ ਜਾਂਦੀ ਸੀ ਆਹ ਅੱਗੇ। ਹੁਣ ਇਹ ਆਈ, ਹੁਣ ਪੂਰੀ ਵਿੱਚ ਡੁੱਬੀ ਹੋਈ ਇਹਨਾਂ ਫਿਲਟਰ। ਉਹਨੂੰ ਪਲੱਗ ਲਾ, ਪਲੱਗ ਲਿਆ ਉਹਦਾ, ਪਲੱਗ ਲਾ ਕੇ ਚੱਕ ਹੋਊ, ਹਵਾ ਮਾਰਦਾ ਓਕੇ ਰਿਪੋਰਟ ਆ। ਕੰਪਰੈਸਰ ਪੂਰਾ ਇਹਦਾ। ਹਜੇ ਹਵਾ ਹੈਗੀ ਆ ਜੇ ਹਵਾ ਨਿਕਲ ਜੂ ਫਿਰ ਓਕੇ ਰਿਪੋਰਟ ਹੋਰ ਹੋ ਜੂ। ਚਲੋ ਅੱਧੀ ਤਾਂ ਪਾਈਪ ਹੀ ਲੀਕ ਹੁੰਦੀ ਸੀ। ਓਕੇ ਆ। ਅੱਜ ਦੇਖਦੇ ਆ ਵੀ ਆ ਚੱਕੂਗਾ ਕਿ ਨਹੀਂ ਚੱਕੂਗਾ। ਉਹਦੇ ਨਾਲ ਤਾਂ ਰੋਟਾਵੇਟਰ ਜਾ ਕੇ ਬਾਹਰ ਕੱਢ ਦੇਣਾ, ਸੁਪਰ ਸੀਡਰ ਇਹਦੇ ਨਾਲ ਚੱਕਣਾ। ਥੋੜ੍ਹਾ ਹੀ ਚੱਕਾਂਗੇ, ਉੱਥੇ ਤੱਕ ਤਾਂ ਲੈ ਕੇ ਜਾਣਾ, ਪਤਾ ਲੱਗ ਜੂ ਟਰੈਕਟਰ ਦਾ, ਨਹੀਂ ਤਾਂ ਫਿਰ ਦੂਜਾ ਘਰੋਂ ਮੰਗਵਾਉਣਾ ਪਊ। ਉਹਨੂੰ ਵੀ ਬਾਹਰ ਕੱਢਦਾ ਸਾਈਡ ਕਰਕੇ, ਇਹਨੂੰ ਵੀ ਗਰਮ ਹੋ ਜੂ ਜਾਨੂੰ। ਨਾ ਬਈ ਫੇਲ ਹੋ ਗਿਆ ਬੰਦਾ, ਚੱਕੀ ਨਹੀਂ, ਮਾੜੇ ਹਿਲਾਇਆ ਵੀ ਨਹੀਂ ਚੱਕ ਕੇ ਇਹਨੂੰ ਵੀ ਐਂ ਇੰਨਾ ਕੁ ਇੰਚ ਵੀ ਚੱਕਤਾ ਹੋਵੇ। ਆਪ ਮੂਹਰੇ ਉੱਠ ਖੜਿਆ ਕਰੇ, ਮੂਹਰੇ ਵੀ ਵਜਨ ਦੇਖ ਦੇਖ ਲੈ, ਗੱਲ ਨਹੀਂ ਬਣੀ। ਸਾਰੇ ਤੇ ਪਿਸਤੌਲ ਪਸਤੂਲ ਸਾਫ਼ ਕਰਾਉਣੇ ਆ। ਉਦਣ ਤਾਂ ਉਹੀ ਮਾੜਾ ਜਿਹਾ ਕਰਕੇ ਭੱਜ ਗਏ ਆ। ਆਹ ਖਰਾਬ ਹੋਣ ਵਾਲੇ ਕੰਮ ਆ, ਇਹ ਤਾਂ ਸਾਲ ਵੀ ਨਹੀਂ ਹੋਇਆ ਚੀਜ਼ ਲਿਆਂਦੀ ਨੂੰ। ਲੈ ਲਾ ਲਓ ਹਿਸਾਬ ਕਿੰਨੀ ਮਿੱਟੀ ਆ ਹਜੇ, ਉਹ ਰੂਲੇ ਤੇ ਰਹਿ ਗਈ, ਬਾਕੀ ਲਾਤੀ ਉੱਪਰੋਂ ਤਾਂ। ਇੰਨੀ ਮਿੱਟ ਖਾਨਾ ਇਹ ਜੰਮਿਆ ਪਿਆ ਸੀ, ਇਹਨੇ ਕਿੱਥੇ ਖੜਨਾ, ਇਹਦਾ ਜਗਾੜ ਲੱਗ ਜਾਣੀ ਥੋੜ੍ਹੇ ਚਿਰ ਨੂੰ। ਦੇਖ ਲਓ ਹੁਣ ਕੱਲੀ ਰੂਲੇ ਰੂਲੇ ਤੇ ਰਹਿ ਗਈ, ਉਹ ਕਰਨੀ ਸਾਫ਼। ਜਿਹੜਾ ਕੰਮ ਇੱਕ ਮਹੀਨਾ ਪਹਿਲਾਂ ਹੋਣਾ ਚਾਹੀਦਾ, ਦੋ ਮਹੀਨੇ ਪਹਿਲਾਂ, ਹੁਣ ਬੰਦਾ ਕਰ ਰਿਹਾ ਏ। ਆ ਮਿੱਟੀ ਤੁਹਾਨੂੰ ਦਿਖਾਈ ਦਿੱਤੀ ਆ ਪਹਿਲਾਂ, ਆਹ ਬੰਦੇ ਦੇ ਕਾਰਨਾਮੇ ਨੇ। ਡੰਡੇ ਜਿਹੇ ਵੀ ਮਿੱਟੀ ਪਈ ਜਾਂ ਬਾਈ ਜੀ ਨੇ ਉਵੇਂ ਇਕੱਠਾ ਕਰਤਾ, ਉਹ ਜੰਮ ਗਈ ਵਿੱਚ ਮਿੱਟੀ। ਹੁਣ ਹੁਣ ਜੱਦੋ ਜਹਿਦ ਹੋ ਰਹੀ ਆ ਪੂਰੀ। ਇਹ ਦੇਖ ਲਾ, ਵੇਲੇ ਦਾ ਕੰਮ ਕਵੇਲੇ ਦੀਆਂ ਟੱਕਰਾਂ ਨੇ ਇਹ। ਉਦੋਂ ਹੀ ਤੇਰਾ ਓਕੇ ਰਿਪੋਰਟ ਕਰਕੇ ਰੱਖਿਆ ਹੁੰਦਾ, ਹੁਣ ਨੂੰ ਓਕੇ ਹੁੰਦਾ।
ਹੁਣ ਹੁਣ ਵਧੀਆ ਧੋਵਾਂਗੇ ਰੀਝ ਨਾਲ।
ਚੱਲ ਸਿੱਧਾ ਰੱਖੀ, ਸਿੱਧਾ ਫੇਰ ਨਹੀਂ ਚ ਮਾਰ ਲਈ। ਚੱਲ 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 ਚੱਲ। ਉਹ ਤਾਂ ਮਿੱਟੀ ਦਿਖਾਉਣਾ ਕਿੰਨੀ ਕੱਢੀ ਆ ਥੱਲੋਂ, ਦੇਖੋ ਆਹ ਬਾਈ ਜੀ ਦੇ ਕੰਮ ਨੇ। ਦੇਖੋ ਮਿੱਟੀ ਹਜੇ ਵੀ ਥੋੜੀ ਵਿੱਚ ਹੈਗੀ ਆ ਉਹਦੇ। ਕੰਮ ਨਹੀਂ ਲਾ ਬੱਚਾ, ਦਾਣੇ ਵੀ ਘੁੰਮਦੇ ਫਿਰਦੇ ਨੇ ਬਾਈਆਂ ਦੇ, ਇਹਦੇ ਕੋਲੇ ਖੜ ਕੇ ਧਵਾਉਣ ਵਾਲਾ ਕੰਮ ਆ ਇਹਨਾਂ ਦਾ ਤਾਂ। ਵਿੱਚ ਦਾਣੇ ਘੁੰਮਦੇ ਫਿਰਦੇ ਨੇ। ਲਓ ਜੀ ਸ਼ੈਂਪੂ ਲੈ ਕੇ ਆਉਣਾ, ਸ਼ੈਂਪੂ ਮਾਰ ਦੇਣਾ ਟਰੈਕਟਰ ਤੇ ਹੁਣ, ਟਰਾਲੇ ਤੇ ਵੀ, ਸੁਪਰ ਸੀਡਰ ਤੇ ਵੀ। ਸ਼ੈਂਪੂ ਨਾਲ ਧੋਤਾ ਜਾਵੇ, ਫਿਰ ਕੱਪੜਾ ਮਾਰਦਾ। ਮਿੱਟੀ ਜੰਮੀ ਹੁੰਦੀ ਹੈ ਨਾ, ਫਿਰ ਦੁਬਾਰਾ ਮਿੱਟੀ ਉੱਠਦੀ ਨਹੀਂ। ਸ਼ੈਂਪੂ ਫੜ ਕੇ ਲਿਆਉਣੇ ਦਸ ਪੂੜੀਆਂ। ਫੋਮ ਆਵਾਜ਼ ਮਾਰਤੀ, ਲਾ ਦੇ ਹੁਣ ਇਹਨਾਂ ਨੂੰ, ਲੀਰਾਂ ਫੜਾਈਆਂ ਨੇ, ਚਲੋ ਲੱਗੋ ਭਾਈ। ਫੋਮ ਆਵਾਜ਼ ਮਾਰੀ ਆ ਪੂਰੇ ਦੇ। ਥੱਲੋਂ ਥੱਲੋਂ ਵੀਰ ਥੱਲੋਂ।
ਹਾਏ ਤੇਰੇ ਪਿੱਛੇ ਕਿਹਨੂੰ ਕਿਹਨੂੰ ਦਿੱਤਾ ਏ ਜਵਾਬ, ਕਿਹਨੂੰ ਕਿਹਨੂੰ ਨਾ ਕੀਤੀ ਕੋਈ ਨਹੀਂ ਹਿਸਾਬ। ਉੱਡ ਗਈ ਖਬਰ ਖੇਲੀਆਂ ਨੇ ਅੱਖਾਂ, ਹਾਏ ਵਿੱਚ ਰਹਿਣ ਵਾਲਿਆਂ ਨੇ ਪਾ ਦੇਣਾ ਧੱਕਾ। ਤੇਰਾ ਕਬਜ਼ਾ ਛਡਾਉਣਾ ਜਿਹੜਾ ਨਵੀਂ ਨੇ ਆਉਣਾ, ਕਬਜ਼ਾ ਛਡਾਉਣਾ ਜਿਹੜਾ ਨਵੀਆਂ ਨੇ ਆਉਣਾ। ਉਹ ਬਿਨਾਂ ਗੱਲੋਂ ਗੱਪਾਂ ਨੂੰ ਪਿਆਉਂਦੇ ਰਹੇ ਅਸੀਂ ਦੁੱਖ ਕੁੜੀਆਂ ਤੇ ਜਾਣ। ਸਾਡੇ ਵੈਰੀ ਉਹੀ ਨੇ, ਓਏ ਸਾਡੇ ਵੈਰੀ ਉਹੀ ਨੇ ਨਾ। ਸੋਚੀ ਗੱਲ ਤੋਂ ਹਿੱਲ ਜਾਗੇ ਨੀ ਅਸੀਂ ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ ਤੈਨੂੰ ਤੇਲ ਫੂਕਦੇ ਮਿਲ ਜਾਗੇ ਨੀ ਅਸੀਂ ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ ਤੈਨੂੰ ਤੇਲ ਫੂਕਦੇ ਮਿਲ ਜਾਗੇ।
ਲੋ ਜੀ, ਹੁਣ ਆਹ ਮਸ਼ੀਨ ਬਾਹਰ ਕੱਢਣ ਲੱਗੇ ਆ। ਆਹ ਟਰੈਕਟਰ ਵੀ ਧੋ ਦੇਣਾ, ਮਸ਼ੀਨ ਧੋ ਦੇਣਾ, ਸੁਪਰ ਸੀਡਰ ਉਰੇ ਲਾਉਣਾ ਲਿਆ ਕੇ। ਚੱਲ ਉਹਨੂੰ ਧੁੱਪ ਲੱਗ ਜੂ ਸੁਪਰ ਸੀਡਰ ਨੂੰ, ਧੁੱਪ ਤੇ ਖੜਾਉਂਦੇ ਆ ਉਹਨੂੰ, ਫਿਰ ਲਿਆ ਕੇ ਉਰੇ ਖੜਾਵਾਂਗੇ ਉਹਨੂੰ ਸਾਰਿਆਂ ਨਾਲੋਂ ਮਗਰ, ਕਿਉਂਕਿ ਉਹਦਾ ਹਜੇ ਕੰਮ ਹੈ ਇੱਕ ਸਾਲ ਤੱਕ। ਫਿਰ ਦੂਮਰੇ ਰੂਟਾਵੀਟਰ ਲਾ ਦਾਂਗੇ, ਫਿਰ ਮਸ਼ੀਨ ਲਾ ਦਾਂਗੇ ਇੱਥੇ ਟੇਢੀ ਕਰਕੇ ਐਵੇਂ। ਲੋ ਜੀ, ਧੋਤਾ ਇਹਦਾ, ਉਹ ਮਸ਼ੀਨ ਲਾ ਲਈ, ਹੁਣ ਟਰੈਕਟਰ ਲਾ ਲਿਆ ਮੂਹਰੇ। ਖਾਲੀ ਮਸ਼ੀਨ ਤਾਂ ਲਗਭਗ ਸਾਫ਼ ਹੋ ਗਈ, ਟਰੈਕਟਰ ਬਹੁਤ ਗੰਦਾ ਵਿੱਚੋਂ ਤੁਹਾਨੂੰ ਦਿਖਾਉਂਦਾ ਲੈ, ਕਾਲਖ ਨਾਲ ਭਰਿਆ ਪਿਆ, ਬਹੁਤ ਚਿਰ ਹੋ ਗਿਆ ਉਹਨੂੰ ਵਿੱਚੋਂ ਧੋਤੇ ਨੂੰ ਤਾਂ। ਲੋ ਵੀ ਦੋ ਚੀਜ਼ਾਂ ਦਾ ਓਕੇ ਰਿਪੋਰਟ ਹੋ ਗਈ ਹੁੰਦੇ ਆ। ਉਹਨੂੰ ਹਾਕ ਮਾਰੀ ਆ ਮਹਿੰਦਰੇ ਨੂੰ, ਟਰੈਕਟਰ ਨੂੰ ਧੱਕਾ ਲਾਉਣਾ ਪੰਜ ਸੌ ਪਝੱਤਰ ਨੂੰ। ਹੋਰ ਤੇਰੇ ਗਿੱਲੇ ਪੈਰ ਹੋਣਗੇ ਤੇ ਮਿੱਟੀ ਲੈ ਕੇ ਫੇਰ ਚੜ ਗਿਆ ਉੱਪਰ। ਹਾਂ, ਮੇਰਾ ਬੰਦ ਕਰਿਆ ਉਹ ਆਵਾਜ਼ ਵਾਲਾ ਘੁਮਾ ਫਿਰ ਚੱਲੂ। ਮਿੱਟੀ ਵਾਲੇ ਪੈਰ ਦੇਖ ਲੈ ਕੇ ਤੂੰ ਫੇਰ ਚੜ ਗਿਆ ਤੇ।
Bluetooth mode.
ਆ ਜਾ ਉਤਰਿਆ ਥੱਲੇ। ਆ ਵੀ ਓਕੇ ਆ, ਉਹਨੂੰ ਲਾਉਣਾ ਧੱਕਾ। ਸਟਾਰਟ ਹੋਇਆ ਨਹੀਂ, ਸਵੇਰ ਤਾਂ ਹੋ ਗਈ, ਹੁਣ ਰੂਟਾਵੀਟਰ ਪਾਇਆ, ਵਜਨ ਵੱਧਦਾ, ਹੁਣ ਸਟਾਰਟ ਹੋਇਆ ਨਹੀਂ। ਵੀ ਹੋ ਗਿਆ ਸਟਾਰਟ। ਸੋ ਰੂਟਾਵੀਟਰ ਕਰਕੇ ਦੋ ਬੰਦਿਆਂ ਕਰਕੇ ਲੱਗਿਆ ਨਾ ਧੱਕਾ, ਨਹੀਂ ਤਾਂ ਇਕੱਲਾ ਹੀ ਲਾ ਲੈਂਦਾ ਹੁੰਦਾ। ਕੰਪਲੀਟ ਹੋ ਗਿਆ ਕੰਮ, ਬਸ ਅੰਦਰ ਲਾਉਂਦੇ ਉਹਨਾਂ ਨੂੰ। ਲੋ ਜੀ, ਆਹ ਤਾਂ ਲਾਤਾ ਸਿਰੇ ਜਮਾ। ਇਧਰ ਕਿਸੇ ਚੀਜ਼ 'ਚ ਤਾਂ ਨਹੀਂ ਲੱਗਿਆ ਹੋਇਆ। ਲੋ ਜੀ, ਸਾਰਾ ਥਾਂ ਟਿਕਾਣੇ ਆ ਗਿਆ ਸਮਾਨ। ਇੱਧਰ ਆ ਵੀ ਟਰੈਕਟਰ ਲਾਤਾ ਅੰਦਰ। ਲੋ ਜੀ, ਇਹਦੇ ਮੂਹਰੇ ਲਾ ਦੇਣੀ ਮਸ਼ੀਨ, ਇਦੂ ਮੂਹਰੇ ਰੂਟਾਵੀਟਰ ਲਾਇਆ। ਮੋਟਰ ਰੂਟਾਵੀਟਰ ਦਾ ਕੰਮ ਵੱਧ ਹੁੰਦਾ ਨਾ ਇਹਦਾ, ਹਰਾ ਹਰਾ ਬੀਜਣ ਨੂੰ ਆ। ਨੀਵੀਂ ਕਰ ਲੈ, ਨੀਵੀਂ ਕਰ ਲੈ, ਕਰ ਲੈ, ਕਰ ਲੈ, ਕਰ ਲੈ। ਚੱਲ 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 ਚੱਲ, ਬਸ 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 ਬਸ, ਧਰ ਦੇ, ਧਰ ਦੇ, ਧਰ ਦੇ। ਉਰੀ ਕਰਦੇ ਨੇ ਖਿੱਚ ਕੇ, ਬਾਹਲੀ ਦੂਰ ਨਾ ਲੈ ਕੇ ਜਾਈਂ। ਚਾਨਣ ਚ ਧੱਕਾ।
ਔਲਾ ਦੇ ਇਹਦੇ ਧਰ ਦੇ। ਲੋ ਜੀ, ਹੋ ਗਈ ਓਕੇ ਰਿਪੋਰਟ, ਚੱਲਿਆ ਲੈ ਕੇ ਘਰ ਨੂੰ। ਸਕੂਟਰੀ ਵੀ ਲਿਆਉਂਦਾ ਉਹਦੇ ਨਾਲ ਹੀ। ਇੱਕ ਸੌ ਨੌ ਸੌ ਉਨਾਨਵੇਂ ਘੰਟੇ ਚੱਲ ਗਿਆ ਟਰੈਕਟਰ ਇਹ ਟੋਟਲ। ਸਰਵਿਸ ਹੋਈ ਨੂੰ, ਸਰਵਿਸ ਹੋਈ ਤੇ ਚੌਵੀ ਘੰਟੇ ਚੱਲਿਆ ਉੱਪਰ। ਉਹ ਦੋ ਉੱਥੇ, ਉਹ ਟਰੈਕਟਰ ਦੋ ਹੀ ਉੱਥੇ ਛੱਟ ਕਰਕੇ ਖੜਾਤੇ, ਇਹਨੂੰ ਬਸ ਘਰੇ ਖੜਾਇਆ ਮੈਂ ਉਧਰ। ਜਿੱਦਣ ਗੰਨੇ ਦਾ ਕੰਮ ਹੋਇਆ ਉਦਣ ਚੱਕ ਲਿਆਵਾਂਗੇ ਨਾਲ। ਉਹ ਐਂ ਬੈਠਾ ਰਹੀਂ। ਲੋ ਇਹ ਨਹਾਉਣੇ ਆ, ਕੱਪੜੇ ਬਦਲਦੇ ਆ ਹੁਣ ਪਹਿਲਾਂ, ਗਿੱਲੇ ਹੋਏ ਪਏ ਨੇ ਕੱਪੜੇ। ਕਰਦੇ ਆ ਵੀਡੀਓ the and. ਵਧੀਆ ਲੱਗੇ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਓ। ਸ਼ਾਮ ਨੂੰ ਜਾਣਾ ਜਾਗੋ ਤੇ, ਮੋਟੂ ਦੀ ਜਾਗੋ ਆ। ਚੱਲਦੇ ਆ ਫਿਰ, ਕਰਦੇ ਆ।